ਪਿਛਲੇ ਕਈ ਦਿਨਾਂ ਤੋਂ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ ਮੈਂ ਫਾਜ਼ਿਲਕਾ ਤੇ ਬੋਰ ਸਾਈਡ 'ਤੇ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅੱਜ ਮੈਂ ਦਰਦਮੰਦ ਜਾ ਰਿਹਾ ਹਾਂ ਮੈਨੂੰ ਹੁਣੀ ਖਬਰ ਆਈ ਕਿ ਸ਼ਾਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ ਜੇ ਕਿਸੇ ਚੀਜ਼ ਦੀ ਵੀ ਲੋੜ ਹੈ ਜੇ ਮੈਨਪਾਰ ਦੀ ਲੋਡ ਹੈ ਜੇ ਕੋਥੇ ਕੋਈ ਡੀਜ਼ਲ ਦੀ ਲੋਡ ਹੈ ਜੇ ਉਥੇ ਕੋਈ ਰਾਸ਼ਨ ਦੀ ਲੋਡ ਹੈ ਜੇ ਕੋਈ ਟਰੈਕਟਰ ਦੀ ਲੋਡ ਹੈ ਜੇ ਕੋਈ ਜੀਸੀਬੀ ਦੀ ਲੋਡ ਹੈ ਆ ਸੱਜੀ ਦੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ ਚਾ ਸਮੱਸਿਆ ਨਾਲ ਦੇ ਸਾਰੇ ਹਲਕੇ ਉਡੀ ਸਪੋਰਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ 31 ਤਰੀਕ ਨੂੰ ਫਤਿਹ ਰੈਲੀ ਦਨ ਆ ਨਾਤੇ ਅਸੀਂ ਇਕੱਠ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੁੱਟਣ ਦਾ ਪ੍ਰੋਗਰਾਮ ਆਪਦਾ ਸੀ ਚੜ੍ਹੂ ਵਾਲੇ ਦਾ ਸੀ ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੇ ਫਤਿਹ ریلی ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਇਹ ਦਿਨਾਂ ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ ਮੈਂ ਫਾਜ਼ਿਲਕਾ ਤੇ ਬੋਰ ਸਾਈਡ ਵੀ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅੱਜ ਮੈਂ ਤਰਦੰਮ ਜਾ ਰਿਹਾ ਹਾਂ ਮੈਨੂੰ ਹੁਣੀ ਖਬਰ ਆਈ ਕਿ ਸ਼ਾਰਪੁਰ ਸਾਈਡ ਤੇ ਵੀ ਕਈ ਪਿੰਡਾਂ ਚ ਪਾਣੀ ਆ ਗਿਆ ਹੈ ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ ਜਾਈਏ ਤੇ ਮਦਦ ਕਰੀਏ ਜੇ ਕਿਸੇ ਚੀਜ਼ ਦੀ ਲੋੜ ਹੈ ਜੇ ਮੈਨਪਾਰ ਦੀ ਲੋਡ ਹੈ ਜੇ ਕੋਥੇ ਕੋਈ ਡੀਜ਼ਲ ਦੀ ਲੋਡ ਹੈ ਜੇ ਉਥੇ ਕੋਈ ਰਾਸ਼ਨ ਦੀ ਲੋਡ ਹੈ ਜੇ ਕੋਈ ਟਰੈਕਟਰ ਦੀ ਲੋਡ ਹੈ ਜੇ ਕੋਈ ਜੀਸੀਬੀ ਦੀ ਲੋਡ ਹੈ ਆ ਸੱਜੀ ਦੀ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੀ ਚਾ ਸਮੱਸਿਆ ਨਾਲ ਦੇ ਸਾਰੇ ਹਲਕੇ ਉਡੀ ਸਪੋਰਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ 31 ਤਰੀਕ ਨੂੰ ਫਤਿਹ ਰੈਲੀ ਦਨ ਆ ਨਾ ਤੇ ਅਸੀਂ ਕੱਟ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੁਟਣ ਦਾ ਪ੍ਰੋਗਰਾਮ ਆਪਦਾ ਸੀ ਚੜੂ ਵਾਲੇ ਦਾ ਸੀ ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੇ ਫਤਿਹ ریلی ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ